ठीक okay. okay. ਕਿ ਲਿਆ ਚਾਰ ਲੱਖ ਦੀ ਖੋਹੀ ਕਿ ਕਿੰਨੇ ਬੰਦੇ ਫੜੇ ਗਏ ਨੇ ਸਰ ਕਿੰਨਾ ਕੈਸ਼ ਕੋਲ ਹੈ ਇਹ ਮਿਤੀ 28 3 24 ਨੂੰ ਆਪਣੇ ਸਰਜੀਤ ਕੁਮਾਰ ਦੀ ਪਾਸੋਂ 4 ਲੱਖ ਰੁਪਇਆ ਖੋਹ ਕਰਕੇ ਤਿੰਨ ਅਣਪਛਾਤੇ ਵਿਅਕਤੀ ਸਪਲੈਂਡਰ ਮੋਟਰਸਾਈਕਲ ਤੇ ਦੌੜ ਗਏ ਸੀ ਜਿਨ੍ਹਾਂ ਦੀ ਅਸੀਂ ਤਫਤੀਸ਼ ਕਰਕੇ ਨਗਾਇਜ਼ਨਾ ਬਹੁਤ ਟੀਮਾਂ ਹੱਡੀਆਂ ਨੇ ਵਰਕ ਕਰ ਕਰਕੇ ਨਾਲ ਲੱਗ ਕੇ ਰਹੀ ਤੇ ਇਹਦੇ ਚ ਦੋ ਵਿਅਕਤੀ ਗ੍ਰਿਫਤਾਰ ਕਰ ਲਏ ਆ ਦੋਵਾਂ ਦੇ ਕੋਲੋਂ ਇੱਕ ਅਮਿਤ ਮੇਨ ਦੋਸ਼ੀ ਅਮਿਤ ਕੁਮਾਰ ਪੁੱਤਰ ਦਲਬੀਰ ਸਿੰਘ ਵਾਸੀ ਪਸਾਨਪੁਰਾ ਇਹਦੇ ਕੋਲ 1 ਲੱਖ ਰੁਪਏ ਰਿਕਵਰ ਕੀਤਾ ਗਿਆ ਦੂਜਾ ਦੋਸ਼ੀ ਮਨੋਜ ਕੁਮਾਰ ਇਹਦੇ ਸਮੰਗਾ ਪੁੱਤਰ ਸੁਭਾਸ਼ ਚੰਦਰ ਇਹਦੇ ਕੋਲ 30000 ਰੁਪਏ ਰਿਕਵਰ ਕੀਤਾ ਗਿਆ ਤੇ ਟੋਟਲ 1 ਲੱਖ 30000 ਰੁਪਏ ਰਿਕਵਰੀ ਕੀਤੀ ਗਈ ਇਹਨਾਂ ਦੇ ਇਨਸਾਬ ਤੇ ਦੋ ਦੋਸ਼ੀਆਂ ਦਾ ਨਾਮਜ਼ਦ ਕੀਤਾ ਗਿਆ ਵਾ ਜਿਨ੍ਹਾਂ ਵਿੱਚ ਇੱਕ ਮੁੰਡਾ ਵਿਸ਼ਾਲ ਸਨੋ ਜਸਪਾਲ ਵਾਸੀ ਹਸੈਣਪੁਰਾ ਤੇ ਦੂਜਾ ਦੋਸ਼ੀ ਗੌਤਮ ਸਨ ਆਫ ਰਜਿੰਦਰ ਵਾਸੀ ਪੌਨ ਨਗਰ ਕੀਤਾ ਗਿਆ ਟੋਟਲ ਚਾਰ ਦੋਸ਼ੀ ਨੇ ਸਰ ਕੋਈ ਨਸ਼ੇ ਰਿਆਦੀ ਸੀ ਨੇ ਨਸ਼ੇ ਦੇ ਨਹੀਂ ਆਦੀ ਏ ਪਹਿਲਾ ਪਰਚੇ ਇਹਨਾਂ ਤੇ ਕੋਈ ਨਹੀਂ ਹੈਗੇ ਪਰ ਇਹ ਜਿਵੇਂ ਮਤਲਬ ਕਿ ਨਵੇਂ ਮੁੰਡਿਆਂ ਨੂੰ ਸ਼ੌਂਕ ਹੁੰਦਾ ਦਾ ਕਿ ਅਸੀਂ ਥੋੜੇ ਪੈਸੇ ਸ਼ੇਤੀ ਕੋਈ ਅਮੀਰ ਹੋ ਜਾਈਏ ਉਹ ਚ ਚਸਕਾ ਇਹਨਾਂ ਨੂੰ ਹੀ ਜਿਹੜਾ ਨਾਲ ਰੈਕੀ ਕਰਕੇ ਪਹਿਲਾਂ ਇਹਨਾਂ ਤੇ ਕਹਿਣ ਮੁਤਾਬਕ ਵਿਚਾਲ ਨੇ ਰੈਕੀ ਕੀਤੀ ਹੈ ਤੇ ਵਿਚਾਲ ਨੂੰ ਜਦੋਂ ਅਰੈਸਟ ਕਰਾਂਗੇ ਅਗਲੀ ਤਫतीश ਜਿਹੜੀ ਉਹ ਤੋਂ ਫਿਰ ਬਾਅਦ ਚ ਸਾਰੇ ਦੱਬ ਸਾਹਮਣੇ ਆ ਜਾਣਗੇ ਇਹਨਾਂ ਚਾਰਾਂ ਦੇ ਪਹਿਲਾਂ ਮਤਲਬ ਨਹੀਂ ਪਰਚਾ ਨਹੀਂ ਇਹਨਾਂ ਤੇ ਕੋਈ ਨਹੀਂ ਹੈ ਸਰ ਬੈਕਗਰਾਉਂਡ ਦੀ ਜਾਨ ਬੈਕਗਰਾਉਂਡ ਇਹ ਪਾਮ ਹੀ ਕਰਦੇ ਸੀ ਜੋ ਦੋ ਮਨ ਆਪਣੇ ਜਿਹੜਾ ਬਲਿੰਕ ਜਿਹੜੀ ਦੀ ਜੋ ਡਿਲੀਵਰੀ ਉੱਥੇ ਕੰਮ ਕਰਦੇ ਸੀ ਦੋ ਜਣੇ ਵਿਸ਼ਾਲ ਤੇ ਅਮਿਤ ਤੇ ਜਿਹੜਾ ਮੰਗਾ ਵਾ ਉਹ ਅਮਿਤ ਨਾਲ ਪੁਰਾਣਾ ਪੜਦਾ ਸੀ ਤੇ ਗੌਤਮ ਜਿਹੜਾ ਵਾ ਇਹ ਵਿਸ਼ਾਲ ਦਾ ਰਿਸ਼ਤੇਦਾਰ ਹੈ ਇਹਨਾਂ ਚੌਵਾਂ ਨੇ ਆਪਸੇ ਲਿੰਕ ਕਰਕੇ ਤੇ ਇਦਾਂ ਫਿਰੇ ਬਾਤਬਾਤ ਕੀਤੀ ਤੇ ਹੁਣ ਕਿਦਾਂ ਲੈ ਚਾਹਣਾ ਦਾ ਜੋਰ ਦੇ ਵਿੱਚ ਜਗਾ ਜਗਾ ਪਿਆਪੁਰ ਸੇ ਕਰੇ ਨਾਕਾਬੰਦੀ ਵੀ ਕੀਤੀ ਗਈ ਹੋਈ ਹੈ ਸਭ ਕੁਝ ਫਿਰ ਵੀ ਇਦਾਂ ਮਾਮਲੇ ਸਾਹਮਣੇ ਆਇਆ ਕਿੱਦਾਂ ਲਿਖੇ ਇਹ ਨਾਕੇ ਅਸੀਂ ਸਾਡੀਆਂ ਆਲਰੇਡੀ ਦੋ ਦਿਨਾਂ ਦੇ ਨਾਕੇ ਦੋ ਰਾਤ ਨੂੰ ਦੋ ਸਾਡੀਆਂ ਪੀਸੀਰ ਚੱਲਦੀਆਂ ਵਾਂ ਪਰ ਜਿਹੜਾ ਇਹਨਾਂ ਨੇ ਪ੍ਰੋਪਰ ਰੈਕੀ ਕਰਕੇ ਜਿੱਥੇ ਵੇਖਿਆ ਕਿ ਜਿਹੜੀ ਗਲੀ ਦੇ ਵਿੱਚ ਕੋਈ ਪੁਲਿਸ ਦਾ ਮੂਵਮੈਂਟ ਨਹੀਂ ਹੈਗੀ ਜਾਂ ਜਿਹੜੀ ਪਿੱਛੋਂ ਹੀ ਲੱਗੇ ਆ ਕਿ ਉਹ ਮੰਡੀ ਚੌਂਕ ਤੇ ਉਹਨਾਂ ਨੇ ਮਗਰ ਇਹਨਾਂ ਨੇ ਪ੍ਰੋਪਰ ਰੈਕੀ ਕਰਕੇ ਜਿੱਥੇ ਵੇਖਿਆ ਕਿ ਸਾਨੂੰ ਕੋਈ ਪੁਲਿਸ ਤਾਂ ਨਹੀਂ ਹੈ ਕਦੇ ਉੱਥੇ ਇਹਨਾਂ ਨੇ ਇਹਨਾਂ ਨੇ ਵਾਰਦਾਤ ਦਾ ਇਲਜ਼ਾਮ ਲਾਇਆ ਪੌਨ ਨਗਰ ਦਾ ਕੂੜਾ ਅਭਿਸ਼ਰਜ ਕਰਦੇ ਚੋਤਾ ਹਾਂ ਜੀ ਉਹਦੀ ਰੈਕੀ ਕਿਹੜੀ ਹੈ ਕਿ ਪੌਨ ਨਗਰ ਵਿੱਚ ਹੀ ਵਾਰਦਾਤ ਹੈ ਤੇ ਇਹ ਪੌਨ ਨਗਰ ਦਾ ਤੁਸੀਂ ਦੱਸਾ ਬੁਲਾ ਦੱਸੋ ਕਿ ਜਿਹਦੇ ਦੋ ਦੋਸ਼ੀ ਆ ਵਿਸ਼ਾਲ ਤੇ ਗੌਤਮ ਇਹ ਰਿਸ਼ਤੇਦਾਰ ਹੈ ਤੇ ਇਹਦੇ ਚ ਹੋ ਸਕਦਾ ਲਿੰਕ ਨਿਕਲਾਵੇ ਪਰ ਜ Yeah. <laughs>